ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪਹਿਲਾ। ਮੈਂ ਮਨ ਚਾਉ ਘਣਾ, ਸਾਚ ਵਿਗਾਸੀ RAM। ਮੋਹਿ ਪ੍ਰੇਮ ਪਿਰੇ, ਪ੍ਰਭ ਅਬਿਨਾਸੀ RAM। ਮੈਂ ਮਨ ਚਾਉ ਘਣਾ, ਸਾਚ ਵਿਗਾਸੀ RAM। ਮੋਹਿ ਪ੍ਰੇਮ ਪਿਰੇ, ਪ੍ਰਭ ਅਬਿਨਾਸੀ RAM। ਅਵਿਗਤੋ ਹਰ ਨਾਥ ਨਾਥ ਹੈ, ਤਿਸੈ ਭਾਵੈ ਸੋ ਥੀਐ। ਕਿਰਪਾਲ ਸਦਾ ਦਇਆਲ ਦਾਤਾ, ਜੀਆਂ ਅੰਦਰ ਤੂੰ ਜੀਐ। ਮੈਂ ਅਵਰ ਗਿਆਨ ਨਾ ਧਿਆਨ ਪੂਜਾ। ਹਰ ਨਾਮ ਅੰਤਰ ਵਸ ਰਹੇ। ਪੇਖ ਭਵਨੀ ਹਠ ਨਾ ਜਾਣਾ। ਨਾਨਕਾ ਸਚ ਗਹਿ ਰਹੇ। ਭਿੰਨੜੀ ਰੈਣ ਭਲੀ, ਦਿਨਸ ਸੁਹਾਏ RAM। ਨਿਜ ਘਰ ਸੂਤੜੀਏ, ਪਿਰਮ ਜਗਾਏ RAM। ਨਵ ਹਾਣ ਨਵ ਧਨ ਸਬਦ ਜਾਗੇ, ਆਪਣੇ ਪਿਰ ਭਾਣੀਆਂ। ਤਜ ਕੂੜ ਕਪਟ ਸੁਭਾਉ ਦੂਜਾ, ਚਾਕਰੀ ਲੋਕਾਣੀਆਂ। ਮੈਂ ਨਾਮ ਹਰ ਕਾ ਹਾਰ ਕੰਠੇ, ਸਾਚ ਸ਼ਬਦ ਨੀਸਾਣਿਆ। ਕਰ ਜੋੜ ਨਾਨਕ ਸਾਚ ਮੰਗੈ, ਨਦਰ ਕਰ ਤੁਧ ਭਾਣਿਆ। ਜਾਗ ਸਲੋਨੜੀਏ, ਬੋਲੇ ਗੁਰਬਾਣੀ RAM। ਜਿਨ ਸੁਣ ਮੰਨਿਅੜੀ, ਅਕਥ ਕਹਾਣੀ ਰਾਮ। ਅਕਥ ਕਹਾਣੀ ਪਦ ਨਿਰਬਾਣੀ। ਕੋ ਵਿਰਲਾ ਗੁਰਮੁਖ ਬੂਝੈ। ਉਹ ਸ਼ਬਦ ਸਮਾਏ ਆਪ ਗਵਾਏ। ਤ੍ਰਿਭਵਨ ਸੋਝੀ ਸੂਝੈ। ਰਹੈ ਅਤੀਤ ਅਪਰੰਪਰ ਰਾਤਾ। ਸਾਚ ਮਨ ਗੁਣ ਸਾਰਿਆ। ਉਹ ਪੂਰ ਰਹਿਆ ਸਰਬ ਠਾਈ। ਨਾਨਕਾ ਉਰ ਧਾਰਿਆ। ਮਹਿਲ ਬੁਲਾਇੜੀਏ। ਭਗਤ ਸਨੇਹੀ ਰਾਮ। ਗੁਰਮਤਿ ਮਨ ਰਹਸੀ। ਸੀਝਸ ਦੇਹੀ ਰਾਮ। ਮਨ ਮਾਰ ਰੀਝੈ ਸਬਦ ਸੀਝੈ। ਤ੍ਰੈਲੋਕ ਨਾਥ ਪਛਾਣੈ। ਮਨ ਡੀਗ ਡੋਲ ਨਾ ਜਾਏ ਕਤਹੀ। ਆਪਣਾ ਪਿਰ ਜਾਣੈ। ਮੈਂ ਆਧਾਰ ਤੇਰਾ, ਤੂੰ ਖਸਮ ਮੇਰਾ। ਮੈਂ ਤਾਣ ਤਕੀਆ ਤੇਰੋ।
ਸਾਚ ਸੂਚਾ ਸਦਾ ਨਾਨਕ, ਗੁਰ ਸ਼ਬਦ ਝਗਰ ਨਿਬੇਰੋ। ਮੈਂ ਆਧਾਰ ਤੇਰਾ, ਤੂੰ ਖਸਮ ਮੇਰਾ। ਮੈਂ ਤਾਣ ਤਕੀਆ ਤੇਰੋ, ਸਾਚ ਸੂਚਾ ਸਦਾ ਨਾਨਕ, ਗੁਰ ਸ਼ਬਦ ਝਗਰ ਨਿਬੇਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪਹਿਲਾ। ਮੈਂ ਮਨ ਚਾਉ ਘਣਾ, ਸਾਚ ਵਿਗਾਸੀ RAM। ਮੋਹੀ ਪ੍ਰੇਮ ਪਿਰੇ, ਪ੍ਰਭ ਅਬਿਨਾਸੀ RAM।